ਗੱਲ ਹੈ ਸਤਾਂ ਗਵਰਨਰਸ ਐਡਰੈਸਡ ਜੋ ਇਹਨਾਂ ਦੀ ਇਸ ਗਵਰਨਮੈਂਟ ਦੀਆਂ ਪਾਲਿਸੀਜ਼ ਰਹੀਆਂ ਨੇ ਕੰਪਲੀਟਲੀ ਅੱਜ ਪੰਜਾਬ ਇਕਨੋਮਿਕ ਤੌਰ ਤੇ ਬਹੁਤ ਭਾਰੀ ਨੁਕਸਾਨ ਦੇ ਵਿੱਚ 13 ਫਰਵਰੀ ਤੋਂ ਅੱਜ ਪੰਜਾਬ ਦੀ ਅਜੇ ਤੱਕ ਨਾਕਾਬੰਦੀ ਹੋਈ ਹੈ ਜੀ ਦੇਖੋ ਇਹਨੂੰ ਤੋਰ ਲੈ ਇਹਨੂੰ ਇੱਕ ਪਾਸੇ ਲਾ ਲੈਣਾ ਤੇ ਕਹਿੰਦਾ ਇਹ ਬਹੁਤ ਬੇਕਦਰ। ਜੀ ਸੌਰੀ। ਹਾਂ ਜੀ ਪੰਜਾਬ ਦੀ ਨਾਕਾਬੰਦੀ ਹੋਈ ਹੈ। ਬਜਾ ਬਜਾਏ ਪੰਜਾਬ ਦੀ ਟੈਰੀਟਰੀ ਨੂੰ ਡਿਫੈਂਡ ਕਰਨ ਵਾਸਤੇ। ਭਗਵੰਤ ਮਾਨ ਤੇ ਦੀ ਪੁਲਿਸ ਜਿਹੜੀ ਹੈ ਗੋਡਿਆਂ ਭਰਨੇ ਹੋ ਗਈ ਹੈ। ਹਾਂ ਜੀ। ਕੱਲ ਸ਼ੁਭਕਰਨ ਸਿੰਘ ਦੀ ਮੌਤ ਦੇ ਵਿੱਚ ਸਾਰਿਆਂ ਨੂੰ ਪਹਿਲੇ ਤੇ ਜਿਹੜੀ ਐਫਆਈਆਰ ਲੋਜ ਕੀਤੀ ਉਹਦੇ ਵਿੱਚ ਬੰਦਾ ਹੀ ਸਾਰੇ ਪੰਜਾਬ ਦੀ ਮੰਗ ਸੀ ਕਿ ਜਿਸਾਂ ਬਰਗਾੜੀ ਤੇ ਬਹਿਬਲ ਕਲਾਚ ਤੁਸੀਂ ਬਾਦਲਾਂ ਦੇ ਖਿਲਾਫ ਪਰਚਾ ਦਰਜ ਕੀਤਾ ਉਹ ਕਿਹੜੇ ਮੌਕੇ ਤੇ ਸੀ ਕਿ ਆਰਡਰਸ ਹੋ ਨਾਤੇ ਹੋਏ ਸੀ ਸਾਡਾ ਵੀ ਇਹ ਗੱਲ ਕਹਿਣੀ ਕਿ ਆਰਡਰਸ ਹੋ ਹੁਮ ਮਿਨਿਸਟਰ ਆਫ ਹਰਿਆਣਾ ਦੇ ਹੋਏ ਨੇ ਇਹਦੇ ਵਿੱਚ ਅਨਿਲ ਵਿਜ ਹੋਮ ਮਿਨਿਸਟਰ ਨੂੰ ਐਫ ਆਈ ਆਰ ਚ ਪਾਓ ਬਲੈਂਕ ਐਫ ਆਈ ਆਰ ਦਿੱਤੀ 7 ਦਿਨ ਲਗਾਤਾਰ ਵੇਟ ਕਰਦੇ ਰਹੇ ਉਹ ਵੀ ਮੇਰੀ ਪੇਲ ਪਈ ਸੀ ਪੁਰਾਣੇ ਐਡਵੋਕੇਟ ਜਨਰਲ ਦਿਓਲ ਸਾਹਿਬ ਮੇਰੇ ਵਕੀਲ ਸਨ ਕੱਲ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਲੱਗੀ ਸੀ ਇਹਨਾਂ ਨੂੰ ਇੱਕ ਦਿਨ ਪਹਿਲੇ ਜੋ ਨੋਟਿਸ ਮਿਲੇ ਇਹਨਾਂ ਨੂੰ ਪਤਾ ਸੀ ਕਿ ਇਹ ਔਨਰੇਬਲ ਹਾਈ ਕੋਰਟ ਨੇ ਹੁਣੇ ਐਫਆਈਆਰ ਦਰਜ ਕਰਨ ਵਾਸਤੇ ਕਿਹਾ ਹੈ ਪਰਸੋਂ ਰਾਸ 10:40 ਮਿੰਟ ਤੇ ਐਫਆਈਆਰ ਦਰਜ ਕਰਦੇ ਨੇ ਫਿਰ ਇਹ ਰਾਤ 11 ਵਜੇ ਪੋਸਟਮਾਰਟਮ ਕਰਦੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਖਵਾਵਾਂਗਾ ਜਦੋਂ ਇੱਥੋਂ ਸੈਸ਼ਨ ਖਤਮ ਹੋ ਜਾਂਦਾ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ ਦੀ ਹੈਲਥ ਦੀ ਹੈ ਐਡਵਾਈਜ਼ਰੀ ਹੈ ਕਿ ਸਨਸੈਟ ਤੋਂ ਬਾਅਦ ਜਦੋਂ ਦਿਨ ਛੁੱਪ ਜਾਂਦਾ ਕੋਈ ਪੋਸਟਮਾਰਟਮ ਨਹੀਂ ਹੋਏਗਾ ਵਿਸ਼ੇਸ਼ ਤੌਰ ਜਿਹਦੇ ਵਿੱਚ ਜਿਸ ਤਰ੍ਹਾਂ ਫਾਇਰ ਵਜੇ ਗੋਲੀ ਵਜੀ ਹੈ ਉਹ ਕਹਿੰਦੇ ਜਿਹੜੀ ਨੈਚੁਰਲ ਲਾਈਟ ਦੇ ਵਿੱਚ ਜ਼ਖਮ ਨੂੰ ਤੁਸੀਂ ਵੇਖ ਸਕਦੇ ਹੋ ਇਹ ਇੱਕ ਬਕਾਇਦਾ ਡਵਾਈਸਰੀ ਜਿਹਦੇ ਅਗੇਂਸਟ ਹੈ ਪੰਜਾਬ ਗਵਰਨਮੈਂਟ ਦੀ ਵੀ ਡਵਾਈਸਰੀ ਮੇਰੇ ਕੋ ਭਾਈ ਗਵਰਨਮੈਂਟ ਆਫ ਇੰਡੀਆ ਦੀ ਹੈ ਡਵਾਈਸਰੀ ਇਹਨਾਂ ਨੂੰ ਜੇ 7 ਦਿਨ ਡੀਕ ਕਰਦੇ ਫਿਰ ਜੋ ਇਹਨਾਂ ਨੇ ਕੰਮ ਕੀਤਾ ਵੇਖੋ ਇਹਨਾਂ ਪੁਲਿਸ ਸਟੇਸ਼ਨ ਜੀਨ ਦੇ ਵਿੱਚ ਉਥੇ ਇੱਕ ਇਹਨਾਂ ਦਾ ਮੈਨੂੰ ਥਾਣਾ ਭੁੱਲ ਗਿਆ ਜਿਹਦੇ ਵਿੱਚ ਕੇਸ ਦਰਜ ਕਰ ਉਹਦਾ ਮਤਲਬ ਇਹਨਾਂ ਨੇ ਇਹ ਸਾਬਤ ਕਰ ਦਿੰਦਾ ਕਿ ਇਹ ਵਾਕਿਆ ਜਿਹੜਾ ਹੋਇਆ ਹਰਿਆਣੇ ਚ ਹੋਇਆ ਤੇ ਇਹਨੇ ਕੀ ਡਿਫੈਂਡ ਕਰਨਾ ਜੀ ਇਕਨੋਮੀ ਜ਼ੀਰੋ ਹੋ ਚੁੱਕੀ ਹੈ ਜਿੰਨੇ ਤੁਸੀਂ ਵੇਖੋ ਜਿੰਨੇ ਵਪਾਰੀਆਂ ਨੇ ਜਾਂ ਇੰਡਸਟਰੀਲਿਸਟਾਂ ਨੇ ਬੈਂਕਾਂ ਕੋਲ ਕਰਜ਼ਾ ਲੈ ਕੇ ਆਪਣੀ ਇੰਡਸਟਰੀ ਚ ਲਾ ਰਹੇ ਨੇ ਬੈਂਕ ਤੇ ਉਹਦੇ ਕੋ ਇੰਟਰਸਟ ਲੈ ਹੀ ਰਹੇ ਨੇ ਗਵਰਨਮੈਂਟ ਉਹ ਪੰਜਾਬ ਨੇ ਇੱਕ ਨਵਾਂ ਬੈਕ ਡੋਰ ਉਹਦਾ ਸਾਰਿਆਂ ਨੂੰ ਟੈਕਸ ਕਰ ਦੋ ਜ਼ੀਰੋ ਐਫ ਆਈ ਆਰ ਤੋਂ ਕਿੰਨੇ ਪਰਸੈਂਟ ਆ ਸਕੀਂ ਤੇ ਪਰਿਵਾਰ ਨੂੰ ਇਨਸਾਫ ਮਿਲਣਗੇ ਇੱਕ ਆਸ ਦਾ ਤੇ ਚਾਂਸ ਹੀ ਕੋਈ ਨਹੀਂ ਜੀ ਤੁਸੀਂ ਮੈਨੂੰ ਇਹ ਇਹ ਉਸ ਤਰ੍ਹਾਂ ਹੀ ਹੈ ਜਿਸਾ ਸਿੱਧੂ ਮੂਸੇਵਾਲੇ ਦਾ ਕੇਸ ਹੋਇਆ ਸੀ ਉਸ ਟਾਈਮ ਵੀ ਉਹਦੇ ਪੇਰੈਂਟਸ ਨਹੀਂ ਸੀ ਚਾਹਦੇ ਕਿ ਮੌਕੇ ਤੇ ਸਿਸਕਾਰ ਹੋਏ ਇਹੀ ਇੰਟੈਲੀਜੈਂਸ ਦੇ ਅਫਸਰ ਜਿਹੜੇ ਹੁਣ ਇਸ ਪਰਿਵਾਰ ਨੂੰ ਕਿਉਂਕਿ ਗਰੀਬ ਪਰਿਵਾਰ ਨੇ ਵਿਚਾਰੇ ਮਿਸਗਾਈਡ ਹੋ ਜਾਂਦੇ ਜੋ ਐਡੀਜੀਪੀ ਲੈਵਲ ਦਾ ਆਈਜੀ ਲੈਵਲ ਦੇ ਬੰਦੇ ਜਾਂਦੇ ਨੇ ਇਹਨਾਂ ਨੂੰ ਸੁਆਵੀਆਂ ਕਹਾਣੀਆਂ ਸੈਲ ਕਰਦੇ ਨੇ ਨੌਕਰੀ ਦਾ ਵੀ ਕਹਿੰਦਾ ਕਰੋੜ ਰੁਪਏ ਤਾਂ ਗੱਲ ਇੱਥੇ ਕਰੋੜ ਰੁਪਏ ਤੇ ਇੱਕ ਨੌਕਰੀ ਦੀ ਨਹੀਂ 300 ਬੰਦਾ ਹੋਰ ਫੱਟੜ ਪਿਆ ਪੰਜਾਬ ਦੇ ਇੰਟਰਸਟ ਨੂੰ ਤੁਸੀਂ ਕਿਸਾਨਾਂ ਦੇ ਇੰਟਰਸਟ ਨੂੰ ਪ੍ਰੋਟੈਕਟਿੰਗ ਕਰ ਸਕੇ ਸਾਰੇ ਨਾਲੋਂ ਪਹਿਲੇ ਤਾਂ ਕਿਸਾਨ ਜਥੇਬੰਦੀਆਂ ਚ ਜੇ ਪਾੜ ਪਾਇਆ ਉਹ ਭਗਵੰਤ ਮਾਨ ਨੇ ਤੇ ਇਹਦੀ ਇੰਟੈਲੀਜੈਂਸ ਪੁਲਿਸ ਦੀਆਂ ਏਜੰਸੀਆਂ ਨੇ ਪਾਇਆ ਪਹਿਲੇ ਤੇ ਉਹਨਾਂ ਨੂੰ ਕਮਜ਼ੋਰ ਕੀਤਾ ਉਹਨਾਂ ਨੂੰ ਇਹ ਸੀ ਕਿ ਜੇ ਸਾਰੇ ਜਣੇ ਇਕੱਠੇ ਹੋਣਗੇ ਦਿੱਲੀ ਜਾਣਗੇ ਤੇ ਜਿਹੜੇ ਵਾਦੇ ਮੋਦੀ ਸਾਹਿਬ ਨੇ 3 ਸਾਲ ਪਹਿਲੇ ਕੀਤੇ ਜੋ ਵਾਪਸ ਲੈਣ ਉਹ ਮੰਨੇ ਪਹਿਣਗੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਪਤਾ ਸੀ ਕਿ ਜਥੇਬੰਦੀਆਂ ਇਲੈਕਸ਼ਨਾਂ ਦੇ ਨੇੜੇ ਜਾ ਕੇ ਸੰਘਰਸ਼ ਕਰਨਗੀਆਂ ਉਹਨਾਂ ਨੂੰ ਕਮਜ਼ੋਰ ਕਰ ਦਿੱਤਾ ਪੰਜਾਬ ਦੀ ਟੈਰਿਟਰੀ ਡਿਫੈਂਡਰੀ ਕੀਤੀ ਪੰਜਾਬ ਪੁਲਿਸ ਕਿਲੋਮੀਟਰ ਪਿਛੇ ਫਿਰਦੀ ਹੈ ਹਰਿਆਣੇ ਦੀ ਪੁਲਿਸ ਬਕਾਇਦਾ ਤੌਰ ਪੀਸਫੁਲ ਪ੍ਰੋਟੈਸਟਰਸ ਦੇ ਉੱਤੇ ਗੋਲੀਆਂ ਚਲਾ ਰਹੀ ਹੈ ਇਟ ਹੈਸ ਨੈਵਰ ਬੀਨ ਸੱਚ ਤੁਸੀਂ ਵੇਖੋ ਜਿਹੜਾ ਸ਼ੁਭਕਰਮਨ ਕਰਨ ਸਿੰਘ ਦੇ ਗੋਲੀ ਵੱਜੀ ਇਹ ਬਿਲਕੁਲ ਪਿਛਲੇ ਪਾਸੇ ਵੱਜੀ ਉਹਦਾ ਮਤਲਬ ਉਹਦਾ ਮੂੰਹ ਜਾਂ ਭੱਜ ਰਿਹਾ ਸੀ ਜਾਂ ਕਿਤੇ ਜਾ ਰਿਹਾ ਤੇ ਭੱਜਣ ਵਾਲੇ ਨੂੰ ਤੇ ਵੈਸੇ ਵੀ ਗੋਲੀ ਨਹੀਂ ਮਾਰੀ ਜਾ ਸਕਦੀ ਐਂਡ ਬਕਾਇਦਤ ਔਰ ਕਾਨੂੰਨ ਹੈ ਜੇ ਫਾਇਰ ਵੀ ਕਰਨਾ ਹੈ ਡੀਸੀ ਦੇ ਆਰਡਰਸ ਤੋਂ ਬਾਅਦ ਉਹ ਵੀ ਲੱਤਾਂ ਤੋਂ ਤੇ ਗੋਡਿਆਂ ਤੋਂ ਥੱਲੇ ਹੋਣਾ ਚਾਹੀਦਾ ਤੁਸੀਂ ਸਿੱਧੇ ਤੌਰ ਸਿਰ ਦੇ ਵਿੱਚ ਗੋਲੀਆਂ ਮਾਰ ਰਹੇ ਹੋ ਫਿਰ ਜ਼ੀਰੋ ਐਫ ਆਈ ਆਰ ਕੱਟ ਰਹੇ ਹੋ ਫਿਰ ਵਾਕਿਆ ਹਰਿਆਣੇ ਦਾ ਬੁਖਾਰ ਰਹੇ ਹੋ ਤਾਂ ਹੋਰ ਕਸਰ ਕੀ ਰਹਿ ਗਈ ਹੈ ਅੱਜ ਵਿਧਾਨ ਸਭਾ ਦੇ ਅੰਦਰ ਮਸਲੇ ਚੱਕੋਗੇ ਤੁਸੀਂ ਕਿਉਂ ਦੇਖੋ ਅੱਜ ਤੇ ਗਵਰਨਰ ਅੱਜ ਗਵਰਨਰਜ਼ ਅਡਰੈਸ ਏ ਥੋੜਾ ਮੋਟਾ ਖੜਾਕ ਤੇ ਜ਼ਰੂਰ ਹੋਏਗਾ ਵੱਡਾ ਖੜਾਕ ਚਾਰ ਤਰੀਕ ਨੂੰ ਕਰਾਂਗੇ ਉਸ ਦਿਨ ਜਵਾਬਦੇ ਬਣਾਵਾਂਗੇ ਵੇਖੋ ਤੁਸੀਂ ਇੱਕ ਇਕੱਲਾ ਇੱਕ ਸੈਟਿੰਗ ਦਿੱਤੀ ਇਹਨਾਂ ਨੇ ਇੱਕ ਸੈਟਿੰਗ ਦਾ ਮਤਲਬ ਹੈ ਬੇਨ ਆਪੋਜੀਸ਼ਨ ਪਾਰਟੀ ਨੂੰ 22 ਤੋਂ 25 ਮਿੰਟ ਮਿਲੇ ਨਹੀਂ ਤੇ ਘੱਟ ਤੋਂ ਘੱਟ 2 ਦਿਨ ਦਾ ਗਵਰਨਰਜ਼ ਅਡਰੈਸ ਤੇ 2 ਤੋਂ 3 ਦਿਨ ਦੀ ਬਹਿਸ ਚੱਲਦੀ ਬਜਟ ਤੇ ਵੀ ਇੱਕੋ ਸੈਟਿੰਗ ਹੈ ਕਿਉਂਕਿ 70000 ਕਰੋੜ ਦਾ ਕਰਜ਼ਾ ਚੁੱਕ ਲਿਆ ਕਰਜ਼ਾਈ ਪੰਜਾਬ ਕਰ ਦਿੱਤਾ ਸ ਤੁਸੀਂ ਹੈਰਾਨ ਹੋਗੇ 111000 ਕਰੋੜ ਦੀਆਂ ਸੈਂਟਰ ਸਕੀਮਸ ਪਿਛਲੇ ਸਾਲ ਦੀਆਂ ਲੈਪਸ ਹੋ ਗਈਆਂ ਕਿਉਂਕਿ ਜਿਹੜੇ ਪੈਸੇ ਸੂਬੇ ਨੇ ਪਾਣੇ ਹੁੰਦੇ ਆਪਣਾ ਸ਼ੇਅਰ ਉਹ ਇਹਨਾਂ ਕੋ ਪੈਸੇ ਹੈ ਨਹੀਂ ਇਹਨਾਂ ਕੋ ਆਪਣੀਆਂ ਫੋਟੋਆਂ ਜੋਗੇ ਤੁਹਾਡੇ ਟੀਵੀਆਂ ਨੂੰ ਦੇਣ ਵਾਸਤੇ ਅਖਬਾਰਾਂ ਨੂੰ ਦੇਣ ਵਾਸਤੇ ਪੈਸੇ ਹੈ ਨਹੀਂ ਪੰਜਾਬ ਦੀਆਂ ਸੈਂਟਰ ਸਕੀਮਸ ਦਾ ਲਾਹ ਲੈਣ ਵਾਸਤੇ ਦੇ ਹੈਵ ਨੋ ਮਨੀ ਬਾਇਸਾ ਅੱਜ ਸ਼ਰਧਾਂਜਲੀ ਦੇਣੀ ਚਾਹੀਦੀ ਜਿਹੜੇ ਕਿਸਾਨ ਸ਼ਹੀਦ ਹੋਏ ਕਿਉਂਕਿ ਪਿਛਲੀ ਵਾਰ ਵੀ ਸ਼ਹੀਦ ਜਿਹੜੇ ਕਿਸਾਨ ਹੋਏ ਸੀ ਉਹਨਾਂ ਸ਼ਰਧਾਂਜਲੀ ਦਿੱਤੀ ਗਈ ਸੀ ਸ਼ੋਕ ਕਰਨ ਸਮੇਤ ਜਿਹੜੇ ਬਾਕੀ ਜ਼ਰੂਰ ਨਾ ਇਹ ਐਡ ਕਰਨਗੇ ਤੇ ਮੈਂ ਕਰਾਂਗਾ ਜੀ ਬਾਈਰੋ ਸਾਹਿਬ ਕੱਲ ਮੁੱਖ ਮੰਤਰੀ ਸਾਹਿਬ ਨੇ ਸੁਖਵਲਾਸ ਤੇ ਕਾਗਜ਼ ਦਿਖਾਏ ਨੇ ਤੇ ਉਹ ਕਿਹਾ ਕਿ 108 ਕਰੋੜ ਦੇ ਜਿਹੜੇ ਉਹ ਟੈਕਸ ਉਹ ਮਾਫ ਕਰਾਣੇ ਤੇ ਕਿਹਾ ਕਿ ਉੱਥੇ ਇੱਟਾਂ ਜਿਹੜੀਆਂ ਉਹ ਲੋਕਾਂ ਦੇ ਖੂਨ ਦੇ ਨਾਲ ਲੱਗੀਆਂ ਨੇ ਦੇਖੋ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਡਰਾਮਾ ਬੰਦ ਕਰੋ ਤੁਹਾਡੇ ਇਸ ਡਰਾਮੇ ਦੀ ਛੁਟਕੀਆਂ ਮਾਰ-ਮਾਰ ਐਮਐਸਪੀ ਤੁਸੀਂ ਵੰਡਦੇ ਰਹੇ ਹੋ ਤੁਸੀਂ ਹੁਣ ਸੁਖਵਲਾਸ ਦੀ ਗੱਲ ਕਰ ਗਏ ਸੁਖ ਕਰਨ ਸਿੰਘ ਨੂੰ ਤੇ ਤੁਸੀਂ ਡਿਫੈਂਡ ਨਹੀਂ ਕਰ ਸਕਦੇ ਸੁਖਵਲਾਸ ਨੂੰ ਤੁਸੀਂ ਕੀ ਕਰਨਾ ਜਾਣੀ ਹੈ ਨਹੀਂ ਤੁਹਾਡੇ 'ਚ ਆਪ ਕਰਕੇ ਵਿਖਾਓ ਕਰ ਰਾਂ ਨਿਰੇ ਡਰਾਮਾ ਹੀ ਹੈ ਇੱਕ ਮਨਿਸਟਰ ਇਹਨਾਂ ਦਾ ਇੱਥੇ ਕਹਿੰਦਾ ਸੀ ਕਿ ਮੈਂ ਇੱਥੇ ਬਦਨ ਸਕੂਲ ਖੋਲ ਦੇਣਾ ਜੀ ਸਕੂਲ ਤੇ ਕੀ ਖੋਲਣਾ ਸੀ ਇਹਨਾਂ ਨੇ ਕੋਈ ਕਰਕੇ ਤੇ ਵਿਖਾਓ ਨਿਰੇ ਐਵੇਂ ਉਹ ਉਹਨਾਂ ਨੂੰ ਉਹੀ ਦੇਈ ਜਾਂਦੇ ਹੋ ਨੋਟਿਸ ਜੀ ਦੇਈ ਦਿੰਦੇ 108 ਕਰੋੜ ਦਾ ਤੂੰ ਹੀ ਨੋਟਿਸ ਦੋਗੇ ਹਾਈ ਕੋਰਟ ਚੋਂ ਹਟਲੇ ਆਣਗੇ ਗੱਲ ਉਥੇ ਦੀ ਉਥੇ ਹੀ ਤੇ ਗੱਲ ਇਹ ਹੈ ਕੁਝ ਵੀ ਨਹੀਂ ਡਰਾਮਾ ਝੂਠ ਫਰਾਡ ਨਿਰੇ ਇਹਨਾਂ ਕੋਈ ਹੀ ਰਹਿ ਗਿਆ ਐਂਡ ਜਿਹੜੀ ਮੇਰੀ ਪਹਿਲੇ ਵੀ ਮੈਂ ਤੁਹਾਨੂੰ ਕਹਿੰਦੇ ਰ ਅੱਜ ਫੇਰ ਕਹਿ ਰਿਹਾ ਆਊਟਸਾਈਡ ਦੀ ਵਿਧਾਨ ਸਭਾ ਕਿ ਇਹ ਜਿਹੜਾ ਬਕੈਦਾ ਟਰ ਗੋਡੇ ਟੇਕ ਚੁੱਕਿਆ ਸੈਂਟਰ ਤੇ ਇਹ ਰਿਪਰੈਜ਼ੈਂਟੇਟਿਵ ਭਾਜਪਾ ਦੀ ਸਰਕਾਰ ਇਹ ਪੰਜਾਬ ਦਾ ਰਿਪਰੈਜ਼ੈਂਟੇਟਿਵ ਨਹੀਂ ਨਾ ਹੀ ਆਪ ਦੀ ਜਿਹੜੀ ਸੈਂਟਰ ਲੀਡਰਸ਼ਿਪ ਨਾ ਉਹਦੇ ਕਹਨੇ ਚ ਇਹ ਬੜਾ ਕੁਝ ਇਹ ਨਾਲ ਵਿੱਚ ਚੱਲ ਰਿਹਾ ਹੀ ਇਸ ਨੋ ਮੋਰ ਰਿਪਰੈਜ਼ੈਂਟਿੰਗ them ਹੀ ਇਸ ਰਿਪਰੈਜ਼ੈਂਟਿੰਗ ਦੀ ਸੈਂਟਰ ਗਵਰਨਮੈਂਟ ਠੀਕ ਹੈ ਸੋ ਐਂਡ ਐਂਡ ਟੈਸਟ ਆਫ ਪੰਜਾਬ will never be safe in his hands ਗੱਲ ਦੀ ਸਰਕਾਰੀ ਕੇਂਦਰੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ